ਸੋ ਨਿਹਾਲ। ਇਹ ਦੂਸਰੇ ਗਰੁੱਪ ਵਾਲੇ ਬੱਚੇ ਸੀਗੇ ਜਿਨ੍ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ nathuwala ਗਰਬੀ ਵਿਖੇ ਜੋ ਸਾਡੇ ਸੁਖਵਿੰਦਰ ਸਿੰਘ ਫੌਜੀ, ਜਿਨ੍ਹਾਂ ਨੇ ਬਹੁਤ ਸੋਹਣਾ ਉਪਰਾਲਾ ਕਈ ਸਾਲਾਂ ਤੋਂ ਇਹ ਕਰਦੇ ਆ ਰਹੇ ਆ। ਜਿਹੜਾ ਦਸਤਾਰ ਮੁਕਾਬਲਾ ਹੈ, ਇਹ ਸਾਡੇ ਪਿੰਡ ਵਾਸਤੇ ਇੱਕ ਵੱਖਰੀ ਤੇ ਨਵੀਂ ਦੇਣ ਆ। ਸਾਡੀ ਨੌਜਵਾਨ ਪੀੜ੍ਹੀ ਨੂੰ, ਸਾਡੇ ਬੱਚਿਆਂ ਨੂੰ ਉਤਸ਼ਾਹ ਪੈਦਾ ਹੁੰਦਾ। ਤਾਂ ਮੈਂ ਇਹ ਵੀ ਸਮਝਦਾ ਵੀ ਸਾਡੇ ਪਿੰਡ ਦੇ ਵਿੱਚ ਇੱਕ ਨਵਾਂ ਹੀ ਕੰਮ ਹੈ ਜਿਹੜਾ ਪਹਿਲਾਂ ਨਹੀਂ ਹੋਇਆ ਹੋਣਾ। ਤੇ ਅੱਜ ਲੋੜ ਆ ਜੀ ਜੋ ਦਸਤਾਰ ਸਜਾਉਣ ਵਾਸਤੇ ਸਾਨੂੰ ਲੋੜ ਹੈ, ਅੱਜ ਦੇ ਬੱਚੇ, ਅੱਜ ਦੇ ਪੀੜ੍ਹੀ, ਇਹਨਾਂ ਨੂੰ ਜਿਹੜਾ ਅੱਜ ਦਾ ਅ, ਇਤਿਹਾਸ ਹੈ ਇਹਦਾ ਦੱਸਣ ਦੀ ਲੋੜ ਹੈ। ਹੁਣ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਿੱਕੇ ਨਿੱਕੇ ਬੱਚੇ ਦਸਤਾਰ ਸਜਾ ਕੇ ਗਏ, ਦਮਾਲੇ ਸਜਾ ਕੇ ਗਏ, ਉਹ ਸਾਹਿਬਜ਼ਾਦਿਆਂ ਦਾ ਵੀ ਮਨ ਖੁਸ਼ ਹੁੰਦਾ ਹੋਊਗਾ। ਔਰ ਇੱਥੇ ਵੀ ਸਾਹਿਬਜ਼ਾਦੇ ਅੱਜ ਵੇਖਦੇ ਹੋਣਗੇ ਵੀ ਛੋਟੇ ਛੋਟੇ ਬੱਚਿਆਂ ਨੇ ਦਮਾਲੇ ਸਜਾਏ ਆ, ਦਸਤਾਰਾਂ ਸਜਾਈਆਂ। ਤੇ ਮੈਂ ਇਹ ਸਮਝਦਾ ਵੀ ਇਹ ਬਹੁਤ ਵੱਡਾ ਉਪਰਾਲਾ ਜੀ, ਬਹੁਤ ਸੋਹਣਾ ਉਪਰਾਲਾ ਜੋ ਸਾਡੇ ਨਗਰ ਵਾਸਤੇ ਇੱਕ ਚੰਗਾ ਉਪਰਾਲਾ ਹੈ, ਸਾਡੀ ਪੀੜ੍ਹੀ ਵਾਸਤੇ ਬਹੁਤ ਚੰਗਾ ਉਪਰਾਲਾ ਜੋ ਕਿ ਇਹ ਫੌਜੀ ਸਾਹਿਬ ਕਰਦੇ ਆ। ਸਾਡੀਆਂ ਪੰਚਾਇਤਾਂ, ਸਾਡੇ ਜਿੰਨੇ ਸੂਝਵਾਨ ਨਗਰ ਦੇ ਪਿੰਡ ਦੇ ਆ, ਸਾਰੇ ਹੀ ਸਾਥ ਦਿੰਦੇ ਆ। ਚੰਗਾ ਕੰਮ ਕੋਈ ਵੀ ਕਰੋ, ਸਾਡੇ ਪਿੰਡ ਦੇ ਵਿੱਚ ਕੋਈ ਚੰਗਾ ਉਪਰਾਲਾ ਹੋਵੇ, ਸਾਡੇ ਪਿੰਡ ਵਿੱਚ ਰੋਕਿਆ ਨਹੀਂ ਜਾਂਦਾ। ਬੜਾ ਸੋਹਣਾ ਉਪਰਾਲਾ ਕਰਕੇ ਸਾਰੇ ਸਾਥ ਦਿੰਦੇ ਆ। ਤੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੇ ਸਾਰੇ ਬੱਚਿਆਂ ਦਾ ਧੰਨਵਾਦ, ਤੇ ਇਹਨਾਂ ਦੀਆਂ ਜਿਹੜੀਆਂ ਮਾਵਾਂ ਨੇ, ਇਹਨਾਂ ਦੇ ਪਿਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਜਿਹੜੇ ਕਿ ਬਹੁਤ ਸੋਹਣਾ ਉਪਰਾਲੇ ਵਿੱਚ ਆ ਕੇ ਸ਼ਾਮਲ ਹੁੰਦੇ ਆ। ਤੇ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਰੱਖਣ, ਇਸ ਉਪਰਾਲੇ ਸਾਡੇ ਨਗਰ ਵਿੱਚ ਹਮੇਸ਼ਾ ਹੁੰਦੇ ਰਹਿਣ ਜੀ, ਮੈਂ ਇਹ ਬੇਨਤੀ ਕਰਦਾ।
ਹਾਂਜੀ ਸੁਖਵਿੰਦਰ ਸਿੰਘ ਜੀ, ਅੱਜ ਜਿਹੜਾ ਦਸਤਾਰ ਕੈਂਪ ਲਗਾਇਆ ਗਿਆ ਤੇ ਬੱਚਿਆਂ ਨੂੰ ਇਨਾਮ ਵੀ ਵੰਡੇ ਗਏ ਆ, ਅਹ ਪਹਿਲਾਂ ਵੀ ਤੁਸੀਂ ਉਪਰਾਲੇ ਕਰਦੇ ਰਹਿੰਦੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਆਓ ਰਲ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦੂਸਰਾ ਦਸ- ਦਸਤਾਰ ਸਿਖਲਾਈ ਕੈਂਪ ਪਿੰਡ nathuwala ਗਰਬੀ ਗੁਰਮਤਿ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿੱਚ ਚੌਵੀ ਬਾਰਾਂ ਤੋਂ ਲੈ ਕੇ ਇਕੱਤੀ ਬਾਰਾਂ ਤੱਕ ਲਗਾਇਆ ਗਿਆ ਹੈਗਾ ਜੀ। ਤੇ ਇਹਦੇ ਵਿੱਚ ਅਸੀਂ ਤਿੰਨ ਕੈਟਾਗਰੀ ਦੇ ਵਿੱਚ ਬੱਚੇ ਵਿਨਰ ਕੱਢੇ ਹੈਗੇ ਆ, ਜੋ ਪਹਿਲੇ, ਦੂਜੇ, ਤੀਜੇ ਸਥਾਨ ਤੇ ਆਏ ਹੈਗੇ ਆ, ਜਿਨ੍ਹਾਂ ਨੇ ਇੱਕ ਹਫ਼ਤਾ ਲੈ ਕੇ ਤੇ ਇੱਥੇ ਇਹਨਾਂ ਨੇ ਦਸਤਾਰ ਸਿੱਖੀ ਹੈਗੀ ਆ ਜੀ। ਤੇ ਅਸੀਂ ਚਾਹੁੰਦੇ ਹੈਗੇ ਸੀਗੇ ਕਿ ਆਓ ਆਪਾਂ ਸਾਰੇ ਬੱਚਿਆਂ ਨੂੰ ਇਹ ਗੁਰਦੁਆਰਾ ਸਾਹਿਬ ਦਸਤਾਰ ਨਾਲ ਸਜਾਈਏ ਤੇ ਤਾਂ ਜੋ ਇਹ ਨਸ਼ੇ ਤੋਂ ਦੂਰ ਰਹਿ ਸਕਣ ਜੀ। ਸਾਰੇ ਕਹਿੰਦੇ ਨੇ ਕਿ ਆਪਾਂ ਨਸ਼ਾ ਦੂਰ ਕਰੀਏ, ਕਿ ਨਸ਼ਾ ਦੂਰ ਹੋਣਾ ਚਾਹੀਦਾ ਹੈਗਾ ਹਰ ਪਿੰਡ ਦੇ ਵਿੱਚ। ਤੇ ਬਾਈ ਜੀ ਆਪਾਂ ਨਸ਼ਾ ਦੂਰ ਤਾਂ ਹੀ ਕਰ ਸਕਦੇ ਹਾਂ ਜੇ ਆਪਾਂ ਰਲ ਕੇ ਆਪਾਂ ਦਸਤਾਰ ਕੈਂਪ ਲਗਾਵਾਂਗੇ, ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜਾਂਗੇ ਜਾਂ ਆਪਾਂ ਗਰਾਊਂਡ ਨਾਲ ਜੋੜਾਂਗੇ, ਤਾਂ ਹੀ ਨਸ਼ਾ ਦੂਰ ਹੋ ਸਕਦਾ। ਇੱਕ ਦੇ ਉਪਰਾਲੇ ਨਾਲ ਇਹ ਨਸ਼ਾ ਦੂਰ ਨਹੀਂ ਹੋ ਸਕਦਾ ਜੀ। ਦੂਸਰੀ ਬੇਨਤੀ ਮੇਰੀ ਇਹੀ ਹੈਗੀ ਆ ਜੀ, ਇਹ ਜੋ ਉਪਰਾਲੇ ਅਸੀਂ ਚੱਲ ਅਸੀਂ ਅੱਜ ਰਲ ਮਿਲ ਕੇ ਸਾਰੇ ਭਰਾਵਾਂ ਨੇ ਕੀਤਾ ਹੈਗਾ ਪਿੰਡ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਤੇ ਅਗਰ ਇਹੀ ਸਾਡੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਅੱਗੇ ਹੋ ਕੇ ਹੋਰ ਵੱਧ ਚੜ੍ਹ ਕੇ ਹਿੱਸਾ ਪਾ ਕੇ ਇਹ ਉਪਰਾਲੇ ਕਰਵਾਉਣ ਤੇ ਮੈਂ ਨਾ ਬਹੁਤ ਵਧੀਆ ਹੋਊਗਾ, ਬਹੁਤ ਬੱਚੇ ਗੁਰ ਗੁਰਸਿੱਖੀ ਨਾਲ ਵੀ ਜੁੜਨਗੇ ਤੇ ਨਸ਼ੇ ਤੋਂ ਵੀ ਦੂਰ ਰਹਿਣਗੇ। ਤੇ ਇਹ ਉਪਰਾਲੇ ਸਮਾਂ ਦੀ ਆਪਾਂ ਨੂੰ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਹੈਗੇ। ਮੈਂ ਸਾਰੇ ਹੀ ਪਿੰਡ ਦੇ ਵਾਸੀਆਂ ਨੂੰ ਬੇਨਤੀ ਕਰਦਾ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਬੇਨਤੀ ਕਰਦਾ ਹੈਗਾ ਕਿ ਬਈ ਜੀ ਜ਼ਰੂਰ ਤੁਸੀਂ ਇੱਦਾਂ ਦੇ ਉਪਰਾਲੇ, ਗੁਰਸਿੱਖੀ ਨਾਲ ਜੋੜਨ ਦੇ ਉਪਰਾਲੇ ਜ਼ਰੂਰ ਕਰਵਾਇਆ ਕਰੋ, ਤਾਂ ਜੋ ਆਪਾਂ ਆਪਾਂ ਨਵੀਂ ਪੀੜ੍ਹੀ ਨੂੰ ਨਸ਼ੇ ਤੋਂ ਬਚਾ ਬਚਾ ਸਕੀਏ ਜੀ।
ਪਹਿਲਾਂ ਤਾਂ ਇਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਹੁਤ ਵਧੀਆ ਹੌਸਲਾ ਮਿਲਿਆ ਸਾਨੂੰ ਵੀ ਤੇ ਬੱਚਿਆਂ ਦਾ ਉਤਸ਼ਾਹ ਬਹੁਤ ਜ਼ਿਆਦਾ ਸੀਗਾ ਤੇ ਬਹੁਤ ਵਧੀਆ। ਜਿਵੇਂ ਸੁਖਵਿੰਦਰ ਸਿੰਘ ਵੀਰ ਜੀ ਹਰੇਕ ਵਾਰੀ ਇਹ ਉਪਰਾਲਾ ਕਰਦੇ ਆ, ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਵੇ। ਸੋ ਸਾਡੇ ਵੱਲੋਂ ਵੀ ਜੋ ਗੁਰੂ ਮਹਾਰਾਜ ਨੇ ਸਾਨੂੰ ਸੇਵਾ ਬਖਸ਼ੀ ਆ, ਉਹ ਅਸੀਂ ਆਪਦੇ ਹਿਸਾਬ ਨਾਲ ਜਿੰਨੇ ਕੁ ਜੋਗੇ ਹੈਗੇ ਆ, ਕਿਉਂਕਿ ਸਾਡੀ ਇੰਨੀ ਔਕਾਤ ਹੈ ਨਹੀਂ ਵੀ ਮੰਨ ਲਓ ਵੀ ਅਸੀਂ ਬਹੁਤ ਵੱਡੀਆਂ ਸੇਵਾਵਾਂ ਕਰ ਲਈਏ, ਪਰ ਜੋ ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਆ ਉਹ ਅਸੀਂ ਕਰ ਰਹੇ ਆ। ਤੇ ਸੋ ਬੜੀ ਕਿਰਪਾ ਰਹੀ ਆ, ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਦਸਤਾਰਾਂ ਸਿੱਖੀਆਂ, ਬਹੁਤ ਵਧੀਆ ਉਤਸ਼ਾਹ ਸੀਗਾ ਬੱਚਿਆਂ 'ਚ। ਦਮਾਲੇ ਵਾਲੇ ਬੱਚੇ ਸੀਗੇ, ਬੀਬੀਆਂ ਵੀ ਸੀਗੀਆਂ ਵਿੱਚ, ਦੋ ਤਿੰਨ ਕੁੜੀਆਂ ਸੀਗੀਆਂ ਤੇ ਬਹੁਤ ਵਧੀਆ ਤਰੀਕੇ ਨਾਲ ਦਸਤਾਰਾਂ ਸਿੱਖੀਆਂ ਵੀ ਡਿਸਪਲਿਨ ਵਧੀਆ ਬਣਾ ਕੇ ਰੱਖਿਆ, ਕੋਈ ਬੱਚਿਆਂ ਨੇ ਸ਼ੋਰ ਸ਼ਰਾਬਾ ਨਹੀਂ ਕੀਤਾ। ਤੇ
ਸੁਖਵਿੰਦਰ ਸਿੰਘ ਜੀ, ਜਿਵੇਂ ਇੱਥੇ ਦੂਸਰਾ ਸਾਲਾਨਾ ਕੈਂਪ ਸੀ, ਪਿਛਲੀ ਵਾਰ ਵੀ ਕੈਂਪ ਲੱਗੇ ਉਦੋਂ ਵੀ ਤੁਸੀਂ ਜਿਹੜੀ ਟ੍ਰੇਨਿੰਗ ਦਿੱਤੀ ਸੀ, ਪਹਿਲਾਂ ਨਾਲੋਂ ਤੇ ਹੁਣ 'ਚ ਕੋਈ ਫਰਕ ਲੱਗਿਆ ਜੀ ਤੁਹਾਨੂੰ?
ਹਾਂਜੀ ਹਾਂਜੀ। ਹੁਣ ਨਾਲੋਂ ਪਹਿਲਾਂ ਨਾਲੋਂ ਇਹ ਫਰਕ ਸੀਗਾ, ਕਿਉਂਕਿ ਪ- ਪਿਛਲੀ ਵਾਰ ਜਦੋਂ ਪਹਿਲੀ ਵਾਰ ਕੈਂਪ ਲੱਗਾ ਸੀ, ਬਹੁਤ ਬਹੁਤ ਜ਼ਿਆਦਾ ਬੱਚੇ ਸੀਗੇ ਉਦੋਂ। ਮੰਨ ਲਓ ਵੀ ਕੁਝ ਆਏ ਆ, ਕੁ- ਕੁਛ ਇਹ ਵੀ ਹੋ ਜਾਂਦਾ ਸਮੇਂ ਦੇ ਹਿਸਾਬ ਨਾਲ, ਜਿਵੇਂ ਹੁਣ ਆਪਣੇ ਰੁਝੇਵੇਂ ਹੋ ਜਾਂਦੇ ਆ, ਘਰ ਦੇ ਕੰਮ ਕਾਜ ਹੋ ਜਾਂਦੇ ਆ, ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਛੁੱਟੀਆਂ ਦਾ ਵੀ ਆਇਆ ਹੋ ਜਾਂਦਾ ਵੀ ਛੁੱਟੀਆਂ ਆਈਆਂ ਤਾਂ ਅਸੀਂ ਰਿਸ਼ਤੇਦਾਰੀ ਚਲੇ ਰਿਸ਼ਤੇਦਾਰੀ ਚਲੇ ਜਾਈਏ। ਪਰ ਇਹ ਚੀਜ਼ ਹੁੰਦੀ ਆ ਵੀ ਜਦੋਂ ਆਪਣੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਬੱਚਿਆਂ ਦੇ ਮਾਂ ਪਿਓ ਨੂੰ ਵੀ ਇਹ ਚੀਜ਼ ਚਾਹੀਦੀ ਹੈ ਵੀ ਉਹ ਬੱਚਿਆਂ ਨੂੰ ਕਹਿਣ ਵੀ ਆ ਵੀ ਚਲੋ ਆਪਣੇ ਗੁਰੂ ਮਹਾਰਾਜ ਨੇ ਆਪਣੇ ਲਈ ਕੁਰਬਾਨੀ ਕੀਤੀ ਆ। ਸੋ ਵੀ ਜਦੋਂ ਗੁਰੂ ਘਰ ਵਿੱਚ ਦਸਤਾਰ ਸਿਖਲਾਈ ਕੈਂਪ ਲੱਗਾ ਤੇ ਕੇਸ ਸੰਭਾਲਣ ਦੀ ਆਪਣੀ ਅ, ਕੋਸ਼ਿਸ਼ ਹੁੰਦੀ ਆ। ਸੋ ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਣਾ ਪਊਗਾ ਵੀ ਚਲੋ ਆਪਾਂ ਰਿਸ਼ਤੇਦਾਰੀਆਂ 'ਚ ਜਾ ਹੀ ਆਉਂਦੇ ਆ ਤੇ ਜ਼ਰੂਰੀ ਆ ਵੀ ਜੇ ਆਪਾਂ ਨੂੰ ਛੁੱਟੀਆਂ ਮਿਲੀਆਂ ਵੀ ਆ ਤੇ ਛੁੱਟੀਆਂ 'ਚ ਲਾਹਾ ਲਿਆ ਜਾਵੇ, ਗੁਰੂ ਦਾ ਇਤਿਹਾਸ ਸੁਣਿਆ ਜਾਵੇ ਤੇ ਜੋ ਗੁਰੂ ਮਹਾਰਾਜ ਨੇ ਆਪਣੇ ਲਈ ਕੁਰਬਾਨੀਆਂ ਕੀਤੀਆਂ, ਆਪਣੇ ਤਾਜ ਲਈ ਕੁਰਬਾਨੀ ਕੀਤੀ ਆ, ਆਪਣੇ ਕੇਸਾਂ ਲਈ ਕੁਰਬਾਨੀਆਂ ਕੀਤੀਆਂ, ਉਹਨੂੰ ਨਾ ਭੁੱਲੀਏ। ਤੇ ਸੋ ਆਪਾਂ ਨੂੰ ਇਹੀ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਮਾਂ ਪਿਓ ਨੂੰ ਵੀ ਬੇਨਤੀ ਆ ਵੀ ਉਹ ਆਪਦੇ ਬੱਚਿਆਂ ਨੂੰ ਪ੍ਰੇਰਿਤ ਕਰਿਆ ਕਰਨ, ਠੀਕ ਆ। ਆਪਾਂ ਆਉਣ ਜਾਣ ਬਾਕੀ ਮੇਲੇ ਗਿਲੇ ਸਾਰੇ ਚੱਲੀ ਜਾਂਦੇ ਆ, ਸੋ ਆਪਾਂ ਨੂੰ ਸ਼ਹੀਦਾਂ ਨੂੰ ਯਾਦ ਰੱਖ ਕੇ ਉਹਨਾਂ ਲਈ ਵੀ ਆਪਾਂ ਇੱਕ ਕਦਮ ਪੁੱਟ ਸਕਦੇ ਹਾਂ, ਇਹ ਕਦਮ ਪੁੱਟ ਸਕਦੇ ਹਾਂ ਵੀ ਆਪਾਂ ਕੇਸ ਰੱਖ ਲਈਏ ਤੇ ਦਸਤਾਰਾਂ ਸਿੱਖ ਸਿੱਖੀਏ ਤੇ ਵੱਧ ਤੋਂ ਵੱਧ ਇਤਿਹਾਸ ਨਾਲ ਜੁੜੀਏ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਦਸਤਾਰ ਕੈਂਪ ਜਿਹੜਾ ਸਿਖਲਾਈ ਕੈਂਪ ਚੱਲਿਆ ਹੈਗਾ ਵੀ ਪਿਛਲੇ ਸਾਲ ਤੋਂ ਚੱਲਦਾ, ਇਹ ਫੌਜੀ ਸੁਖਵਿੰਦਰ ਇਹਨੂੰ ਲੀਡ ਕਰਦੇ ਆ। ਇਹਦੇ ਨਾਲ ਕੀ ਆ ਵੀ ਜਿਹੜੇ ਆਪਣੇ ਬੱਚੇ ਆ, ਉਹ ਸਿੱਖੀ ਨਾਲ ਜੁੜ ਰਹੇ ਆ। ਪਿਛਲੇ ਸਾਲ ਸਾਡੇ ਕੋਲੇ ਥੋੜ੍ਹੇ ਬੱਚੇ ਸੀ, ਇਸ ਸਾਲ ਸਾਡੇ ਕੋਲੇ ਬਹੁਤ ਬੱਚੇ ਆ, ਮਤਲਬ ਅੱਗੇ ਨਾਲੋਂ ਦੁੱਗਣੇ ਤੋਂ ਤਿੱਗਣੇ ਬੱਚੇ ਹੋ ਗਏ ਆ ਤੇ ਇਹਦੇ ਨਾਲ ਨਵੀਂ ਪੀੜ੍ਹੀ ਅੱਗੇ ਆ ਰਹੀ ਹੈ ਤਾਂ ਕਿ ਆਪਣੇ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ। ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨਾਲ ਸਮਰਪਿਤ ਹੈ ਜੀ ਇਹ।
ਜਾਣ ਦੀ ਕਿਰਪਾਲਤਾ ਨਾਲ ਕਰਿਓ ਜੀ, ਬੇਨਤੀ ਹੈ।
ਬਹੁਤ ਵਧੀਆ ਜੀ, ਸ਼ਹੀਦੀ ਦਿਹਾੜੇ ਚੱਲ ਰਹੇ ਸੀਗੇ ਜੀ। ਇਹੋ ਜਿਹੇ ਪ੍ਰੋਗਰਾਮ ਹਰ ਇੱਕ ਪਿੰਡ ਪਿੰਡ ਹੋਣੇ ਚਾਹੀਦੇ ਜੀ।
ਪੰਜ ਸੱਤ ਮਿੰਟ ਬਾਅਦ ਰੁਕ ਕੇ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਤਾਂ ਆਨੇ ਆ ਵੀ ਜਦੋਂ ਵੀ ਇਹ ਨੌਜਵਾਨ ਉੱਠਦੇ ਆ ਪਿੰਡਾਂ ਚੋਂ ਤੇ ਵਧੀਆ ਉਪਰਾਲੇ ਕਰਦੇ ਆ, ਇਹ ਹਰ ਇੱਕ ਪਿੰਡਾਂ ਚੋਂ ਨੌਜਵਾਨਾਂ ਨੂੰ ਉੱਠਣਾ ਚਾਹੀਦਾ ਤੇ ਸਿੱਖ ਪ੍ਰਚਾਰ ਨਾਲ ਜੋੜਨਾ ਚਾਹੀਦਾ ਬੱਚਿਆਂ ਨੂੰ। ਜਿਵੇਂ ਕਿ ਆਪਣੇ ਸੁਖਵਿੰਦਰ ਸਿੰਘ ਫੌਜੀ, ਆਪਣੇ ਵੀਰ, ਇਸੇ ਪਿਛਲੇ ਦਿਨਾਂ 'ਚ ਦੌੜਾਂ ਵੀ ਕਰਾਉਂਦੇ ਆ ਬੱਚਿਆਂ ਦੀਆਂ ਤੇ ਨਸ਼ੇ ਤੋਂ ਰਹਿਤ ਰਹਿੰਦੇ ਆ ਇਸ ਚੀਜ਼ ਨਾਲ ਬੱਚੇ। ਅਸੀਂ ਇਹੀ ਆਨੇ ਆ, ਸੁਖਵਿੰਦਰ ਵਰਗੇ ਬੱਚੇ ਹਰ ਪਿੰਡ ਪਿੰਡ 'ਚ ਪੈਦਾ ਹੋਣ ਤੇ ਜਿਵੇਂ ਕਿ ਸਾਡਾ ਪਿੰਡ ਵੀ ਉਹਨਾਂ ਦਾ ਬਹੁਤ ਵਧੀਆ ਸਾਥ ਦਿੰਦਾ। ਅਸੀਂ ਜਿੱਥੇ ਵੀ ਸਾਡੀ ਸੇਵਾ ਦੀ ਲੋੜ ਆ, ਅਸੀਂ ਨਾਲ ਖੜ੍ਹਦੇ ਹਾਂ। ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਵੀ ਸਾਰੇ ਪਿੰਡ ਦੇ ਮੁਖੀ ਤੇ ਜਿੰਨੇ ਪਿੰਡ ਦੇ ਨੌਜਵਾਨ ਆ, ਸਾਰੇ ਰਲ ਕੇ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਰਹਿਣਾ ਚਾਹੀਦਾ ਜੀ।